ਅੱਠਵੀਂ ਪਾਤਸ਼ਾਹੀ ਸ੍ਰੀ Guru Harkrishan Sahib Ji। ਅੱਠ ਸਿੱਧੀਆਂ ਅਣਿਮਾ ਮਹਿਮਾ ਗਰਿਮਾ ਲਘਿਮਾ ਪ੍ਰਾਪਤ ਕਾਮ ਵਸ਼ੀਕਰਨ ਈਕਤਾ। ਅੱਠ ਕੁਲਾਂ ਸਰਪ ਦੀਆਂ ਸ਼ੇਸ਼ਨਾਗ, ਬਾਸ਼ਕ ਨਾਗ, ਤੱਛਕ ਨਾਗ, ਕੋਟਕ ਪਦਮ, ਮਹਾਪਦਮ, ਸ਼ੰਖ, ਏਲਾਪੱਤਰ। ਅੱਠ ਧਾਤਾਂ ਸਰੀਰ ਦੀਆਂ ਕਰਮ, ਰੋਮ, ਨਾੜੀ, ਤਵਚਾ, ਅਸੱਥ, ਵੀਰਜ, ਮਿੱਝ, ਚਰਬੀ। ਅੱਠ ਧਾਤਾਂ ਪ੍ਰਤੱਖ ਸੋਨਾ, ਚਾਂਦੀ, ਪਿੱਤਲ, ਜਿਸਤ, ਸਿੱਕਾ, ਕਲੀ, ਤਾਂਬਾ, ਲੋਹਾ। ਅੱਠ ਯੋਗ ਦੇ ਅੰਗ ਯਮ, ਨਿਯਮ, ਆਸਣ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਣਾ, ਧਿਆਨ, ਸਮਾਧੀ। ਅੱਠ ਭੈਰੋ ਵਿਦਿਆ ਆਜ ਰਾਜ, ਕਾਮਰਾਜ, ਨਾਗਰਾਜ, ਸਵੈ ਛੰਦਰਾਜ, ਦੇਵਰਾਜ, ਉਗਰਰਾਜ, ਵਿਗਣ ਰਾਜ ਭੈਰੋ। ਅੱਠ ਪ੍ਰਕਾਰ ਦਾ ਕਾਮ ਸਵਰਨ ਸਿਮਰਨ ਕੀਰਤਨ ਨਿਸ਼ਚਿਤ ਬਾਤ ਇਕਾਂਤ ਦ੍ਰਿੜ ਸੰਕਲਪ ਪ੍ਰਯਤਨ ਤਨ ਪ੍ਰਾਪਤ। ਅੱਠ ਸਾਖੀ ਦੇਵਤੇ ਜੀਵਾਂ ਦੇ ਕਰਮਾਂ ਦੇ। ਪਹਿਲੇ ਨੰਬਰ ਤੇ ਪ੍ਰਿਥਵੀ, ਦੂਜੇ ਤੇ ਧਰੁਵ, ਤੀਸਰੇ ਨੰਬਰ ਤੇ ਚੰਦਰਮਾ, ਚੌਥੇ ਤੇ ਸੂਰਜ, ਪੰਜਵੇਂ ਤੇ ਅਗਨੀ, ਛੇਵੇਂ ਤੇ ਪਵਨ ਪਰਯੂਸ਼ ਪ੍ਰਭਾਵ। ਸੋ ਆਪ ਜੀ ਜਿਸ ਤਰ੍ਹਾਂ ਮੈਂ ਇੱਕ ਇੱਕ ਸ਼ਬਦ ਦਾ ਉਚਾਰਨ ਕਰਦਾ ਹਾਂ, ਆਪ ਜੀ ਇਸ ਦੀਆਂ ਗਿਣਤੀ ਦੇ ਅਨੁਸਾਰ ਅੱਠ ਪੂਰੀਆਂ ਕਰ ਲੈਣਾ ਜੀ। ਅੱਠ ਉਚਾਰਨ ਦੇ ਸਥਾਨ ਵਿਆਕਰਣ ਅਨੁਸਾਰ ਕੰਠ, ਹਿਰਦਾ, ਸੀਸ, ਰਸਨਾ ਦਾ ਮੂਲ, ਦੰਦ, ਨੱਕ, ਹੋਠ, ਤਾਲੂ। ਅੱਠ ਵੇਦ ਪਾਠ ਦੀਆਂ ਵਿਕਰਤੀਆਂ ਜਟਾ, ਮਾਲਾ, ਸ਼ਿਖਾ, ਰੇਖਾ, ਧਵਜਾ, ਦੰਦ, ਰਥ, ਘਨ। ਅੱਠ ਵਿਆਕਰਣ ਇੰਦਰ, ਚੰਦਰ, ਕਾਸ਼, ਕਿਰਤਸ, ਅਪਿੱਛਲ, ਸਾਕਟਾਇਨ, ਪਾਣਿਨੀ, ਅਮਰ, ਜੈਨੇਂਦਰ। ਅੱਠ ਅੰਗ ਯੋਗ ਕਿਰਿਆ ਦੇ ਯਮ, ਨਿਯਮ, ਆਸਣ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਣਾ, ਧਿਆਨ, ਸਮਾਧੀ। ਅੱਠ ਅੰਗ ਬੁੱਧ ਧਰਮ ਦੇ। ਸਮਯਕ ਸੰਕਲਪ, ਸਮਯਕ ਵਾਚਾ, ਸਮਯਕ ਕਰਮ, ਸਮਯਕ ਜੀਵ, ਸਮਯਕ ਵਾਯਾਮ, ਸਮਯਕ ਦ੍ਰਿਸ਼ਟੀ, ਸਮਯਕ ਸਿਮਰਤ, ਸਮਯਕ ਸਮਾਧੀ। ਅੱਠ ਸਿੱਧੀਆਂ ਅਣਿਮਾ ਬਹੁਤ ਛੋਟਾ ਹੋ ਜਾਣਾ, ਮਹਿਮਾ ਬਹੁਤ ਵੱਡਾ ਹੋ ਜਾਣਾ, ਗਰਿਮਾ ਬਹੁਤ ਭਾਰਾ ਹੋ ਜਾਣਾ, ਲੰਘਿਮਾ ਬਹੁਤ ਹੌਲਾ ਹੋ ਜਾਣਾ, ਪ੍ਰਾਪਤ ਮਨਵਾਂਛਿਤ ਵਸਤੂ ਹਾਸਲ ਕਰ ਲੈਣੀ, ਪ੍ਰਾਇਕਯਾਮ ਸਭ ਦੇ ਮਨ ਦੀ ਜਾਣ ਲੈਣੀ, ਇਸ਼ਤਾ ਆਪਣੀ ਇੱਛਾ ਅਨੁਸਾਰ ਦੂਸਰੇ ਨੂੰ ਪ੍ਰੇਰ ਲੈਣਾ, ਵਸਿਤਾ ਸਭ ਨੂੰ ਵਸ਼ੀਕਾਰ ਕਰ ਲੈਣਾ। ਅੱਠ ਪ੍ਰਸਿੱਧ ਕਵੀ ਵਾਚਕ ਦੇ ਸੂਰਦਾਸ, ਕ੍ਰਿਸ਼ਨਦਾਸ, ਪਰਮਾਨੰਦ, ਕੁੰਭਨਦਾਸ, ਚਤੁਰਭੁਜ, ਸ਼ੀਤ ਸੁਆਮੀ, ਨੰਦਦਾਸ, ਗੋਬਿੰਦਦਾਸ। ਅੱਠ ਦਿਸ਼ਾ ਦੇ ਅੱਠ ਹਾਥੀ ਐਰਾਵਤ ਪੂਰਬ ਦਿਸ਼ਾ ਵਿੱਚ।
ਪੁੰਡਰੀਕ ਪੂਰਬ ਦੱਖਣ ਵਿਚਕਾਰ, ਬਾਮਨ ਦੱਖਣ ਦਿਸ਼ਾ ਵਿੱਚ, ਕੁਮੁਦ ਦੱਖਣ ਦਿਸ਼ਾ ਵਿੱਚ, ਅੰਜਨ ਪੱਛਮ ਦਿਸ਼ਾ ਵਿੱਚ, ਪੁਸ਼ਪ ਦੰਤ ਪੱਛਮ ਉੱਤਰ ਦਿਸ਼ਾ ਵਿਚਕਾਰ, ਸਾਰਵ ਭੌਮ ਉੱਤਰ ਦਿਸ਼ਾ ਵਿਚਕਾਰ, ਸੁਪ੍ਰਤੀਕ ਉੱਤਰ ਦਿਸ਼ਾ ਵਿਚਕਾਰ। ਅੱਠ ਹਥਣੀਆਂ ਅਪਰਮ, ਕਪਿਲਾ, ਪਿੰਗਲਾ, ਅਨੁਪਮਾ, ਅੰਜਨਵਤੀ, ਸ਼ੁਭਦੰਤੀ, ਅੰਜਨਾ, ਤਾਮਰਕਰਣੀ। ਅੱਠ ਪਵਿੱਤਰ ਨਦੀਆਂ ਪੁਰਾਣਾਂ ਅਤੇ ਸਿਮਰਤੀਆਂ ਵਿੱਚ ਲਿਖੀਆਂ: ਗੰਗਾ, ਜਮਨਾ, ਸਰਸਵਤੀ, ਸ਼ਤਦ੍ਰਵ, ਬਿਪਾਸ਼ਾ, ਰਾਵੀ, ਚੰਦਰਭਾਗਾ, ਝਨਾਅ, ਜਿਹਲਮ ਅਤੇ ਗੋਦਾਵਰੀ। ਅੱਠ ਜੋਗਨੀਆਂ ਪੁਰਾਣਾਂ ਦੀਆਂ: ਮਾਜਨੀ, ਕਪਰਾ, ਤਿਲਕਾ, ਮਲਯਗੰਧਨੀ, ਕੁਮੁਦਿਕਾ, ਭੇਰੁੰਡਾ, ਨਾਇਕੀ, ਜਯਾ। ਅੱਠ ਜੋਗਨੀਆਂ ਤੰਤਰ ਸ਼ਾਸਤਰ ਦੀਆਂ: ਸੰਕਟ, ਮੰਗਲਾ, ਪਿੰਗਲਾ, ਧਨਈਆ, ਭ੍ਰਾਮਰੀ, ਭਰਦਿਕਾ, ਉਲਕ, ਸਿੱਧਾ। ਗੁਰੂ ਪਿਆਰਿਓ, ਹੁਣ ਨੌਵੇਂ ਪਾਤਸ਼ਾਹ ਜੀ ਅਤੇ ਦਸਵੇਂ ਪਾਤਸ਼ਾਹ ਜੀ ਦਾ ਜੋ ਆਪ ਜੀ ਨੂੰ ਇਹਨਾਂ ਦੇ ਪਰਥਾਏ ਨੌਵੇਂ ਪਾਤਸ਼ਾਹ ਜੀ ਦੇ ਜਿਸ ਤਰ੍ਹਾਂ ਨੌ ਨੌ ਸਾਰੀਆਂ ਚੀਜ਼ਾਂ ਪੇਸ਼ ਕਰਨੀਆਂ ਹਨ ਅਤੇ ਦਸਵੇਂ ਪਾਤਸ਼ਾਹ ਜੀ ਦੇ ਦਸ ਦਸ। ਸੋ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਜਿਸ ਤਰ੍ਹਾਂ ਪਹਿਲਾ, ਫਿਰ ਦੂਸਰਾ, ਫਿਰ ਤੀਸਰਾ, ਫਿਰ ਚੌਥੇ ਦੀਆਂ ਚਾਰ ਚਾਰ ਚੀਜ਼ਾਂ, ਪੰਜਵੇਂ ਦੀਆਂ ਚਾਰ ਚਾਰ, ਸਾਰੀਆਂ ਜੋ ਵੀ ਬਿਰਤਾਂਤ ਆਪ ਜੀ ਦੇ ਸਨਮੁਖ ਪੇਸ਼ ਕੀਤਾ ਹੈ, ਜੋ ਸੰਸਕ੍ਰਿਤ ਔਰ ਅਰਬੀ ਭਾਸ਼ਾ ਦੇ ਲਫ਼ਜ਼ ਹਨ। ਸੋ ਇਹ ਜੀਵਨ ਵਿੱਚ ਜੋ ਵਰਤੇ ਜਾਂਦੇ ਹਨ। ਜੇ ਅਗਰ ਕਿਸੇ ਨੂੰ ਨਹੀਂ ਵੀ ਇਸ ਚੀਜ਼ ਦੀ ਨੌਲੇਜ, ਤਾਂ ਉਹ ਇਹ ਵੀਡੀਓ ਦੇਖ ਕੇ ਵਿੱਚੋਂ ਨੌਲੇਜ ਲੈ ਸਕਦਾ ਹੈ ਅਤੇ ਇਸ ਨੂੰ ਪੂਰੇ ਗਿਆਨ ਦੇ ਨਾਲ ਸੁਣ ਸਕਦਾ ਹੈ ਅਤੇ ਆਪਣਾ ਨੌਲੇਜ ਵਧਾ ਸਕਦਾ ਹੈ। ਜੇ ਉਹ ਸਾਰਾ ਹੀ ਇਹ ਪ੍ਰਥਾਏ ਗੁਰੂ ਸਾਹਿਬ ਨੇ ਆਪਣੇ ਜੋ ਸਰੀਰ ਰੂਪੀ ਮਾਲਕ ਜੋ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਨਿਰੰਕਾਰ ਦੀ ਜੋਤ ਨੇ ਜੋ ਸ੍ਰਿਸ਼ਟੀ ਸਾਜੀ ਹੈ, ਉਹਨਾਂ ਦੇ ਆਧਾਰ 'ਤੇ ਇਹ ਸਾਰੀਆਂ ਚੀਜ਼ਾਂ ਇੱਕ ਇਸ ਸੰਸਾਰ ਦੇ ਵਿੱਚ, ਇਸ ਧਰਤੀ ਦੇ ਉੱਤੇ ਇਹ ਸਾਰੇ ਜੋ ਸੰਕਲਪ ਹਨ, ਆਪ ਜੀ ਨੂੰ ਦਿੱਤੇ ਹਨ। ਸੋ ਰਹੋ ਵਿਚਾਰ, ਫਿਰ ਇਸੇ ਹੀ ਤਰ੍ਹਾਂ ਅੱਗੇ ਆਪ ਜੀ ਦੇ ਸਨਮੁਖ ਨੌਵੇਂ ਪਾਤਸ਼ਾਹ ਜੀ ਅਤੇ ਦਸਵੇਂ ਪਾਤਸ਼ਾਹ ਜੀ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਸੋ ਆਪ ਜੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਸੋ ਆਪ ਜੀ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਜੋ ਦਾਸ ਨੂੰ ਮੋਟੀਵੇਸ਼ਨ ਮਿਲਦਾ ਰਹੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।